ਦਿੱਲੀ ਵਾਲੇ ਕਿਸੇ ਲੀਡਰ ਨੂੰ ਛਿੱਕ ਵੀ ਆ ਜੇ ਨਾ, ਤਾਂ ਫੇਸਬੁੱਕ ਤੇ ਪੰਜ ਮਿੰਟਾਂ 'ਚ ਪਾ ਦਿੰਦੇ ਆ ਸਾਰੇ। ਤੇ ਤੁਸੀਂ ਦੇਖੋ, ਐਡਾ ਜਰਵਾਣਾ ਗੱਭਰੂ ਯਾਰ ਇਸ ਦੁਨੀਆ ਤੋਂ ਚਲਿਆ ਗਿਆ। ਉਹ ਯਾਰ ਬੰਦਾ ਬੰਦਾ ਜਾਨਵਰ ਤੇ ਵੀ ਤਰਸ ਕਰ ਲੈਂਦਾ, ਉਹ ਤਾਂ ਇਨਸਾਨ ਸੀ। ਤੁਸੀਂ ਤਰਸ ਦੇ ਆਧਾਰ ਤੇ ਯਾਰ ਤੁਸੀਂ ਇੱਕ ਇੱਕ ਆਪਾਂ ਕਹਿ ਦਿੰਦੇ ਆ ਵੀ ਇੱਕ ਹਿਊਮੈਨਿਟੀ ਗਰਾਊਂਡ ਤੇ ਵੀ ਆਪਣਾ ਯਾਰ ਇੱਕ ਇਨਸਾਨੀਅਤ ਨਾਲ ਆਪਣਾ ਇੱਕ ਨਾਤਾ, ਉਹ ਆਧਾਰ ਤੇ ਤੁਸੀਂ ਕੋਈ ਹਾਅ ਦਾ ਨਾਰਾ ਮਾਰ ਲਓ। ਜੇ ਇੱਥੇ ਆ ਜਾਣਗੇ, ਮੈਨੂੰ ਇੱਕ ਗੱਲ ਦੱਸੋ, ਮੈਂ ਪਿਛਲੀ ਵਾਰ ਵੀ ਇਹੀ ਕਹਿੰਦਾ ਸੀ, ਆ ਪੱਤਰਕਾਰ ਪੁੱਛਦਾ, ਮੈਂ ਉਹਨਾਂ ਨੂੰ ਵੀ ਇਹ ਕਹਿਣਾ ਵੀ ਚਲੋ ਭਾਈ ਲਾਭ ਸਿੰਘ ਉਗੋਕੇ ਦਾ ਨਾਮ ਕਹਿ ਲਓ ਵੀ ਸਾਰਾ ਪਰਿਵਾਰ ਉਹਨਾਂ ਨੂੰ ਦੋਸ਼ੀ ਮੰਨਦਾ, ਉਹਨੇ ਕੀਤਾ, ਇਹ ਕੋਰਟ ਸਾਬਿਤ ਕਰੂਗਾ, ਪਰ ਚਲੋ ਨਹੀਂ ਆ ਸਕਦਾ ਯਾਰ, ਬਾਕੀ ਬਾਕੀ ਲੀਡਰ ਤਾਂ ਇੱਥੇ ਆ ਸਕਦੇ ਆ। ਕੀ ਆਪਾਂ ਉਹਨਾਂ ਨੂੰ ਕੀ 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 ਗਲਤ ਕਵਾਂਗੇ? ਇੱਥੇ ਆ ਕੇ ਯਾਰ ਦੁੱਖ ਤਾਂ ਵੰਡਾ ਸਕਦੇ ਆ, ਪਰ ਨਹੀਂ। ਇੱਥੋਂ ਫਿਰ ਕੀ ਸਾਬਤ ਹੁੰਦਾ? ਇੱਥੋਂ ਇਹ ਸਾਬਤ ਹੁੰਦਾ ਜੀ ਇਹਨਾਂ ਦੇ ਮਨਾਂ 'ਚ ਆ ਜਿਹੜਾ ਚੋਰ ਆ, ਤਾਂ ਨਹੀਂ ਆਉਂਦੇ। ਜੇ ਬੰਦਾ ਸੱਚਾ ਹੋਵੇ ਨਾ, ਉਹ ਆਉਂਦਾ, ਉਹ ਸਾਹਮਣੇ ਆਉਂਦਾ, ਉਹ ਕਹਿੰਦਾ ਵੀ ਆ ਵੀ ਹਾਂ ਜੀ ਸਾਡੇ 'ਚ ਗਲਤੀ ਨਹੀਂ, ਉਹ ਕਹਿੰਦਾ ਜੇ ਮਨ 'ਚ ਚੋਰ ਆ ਤਾਂ ਨਹੀਂ ਆ ਰਹੇ। ਪਰ ਮੈਂ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਕਰਨੀ ਚਾਹਣਾ, ਮੁੱਖ ਮੰਤਰੀ ਸਾਹਿਬ ਇਹ ਤੁਹਾਡਾ ਹੀ ਹਲਕਾ, ਇਸੇ ਸਰਪੰਚ ਨਾਲ ਮੈਂ ਤੁਹਾਨੂੰ ਦੱਸਣਾ ਚਾਹਣਾ, ਦੋ ਹਜ਼ਾਰ ਉੱਨੀ 'ਚ ਇੱਥੇ ਬਾਈ ਜੀ ਬਹੁਤ ਵੱਡਾ ਟੂਰਨਾਮੈਂਟ ਸੀ, ਮੈਂ ਨਾਲ ਆਇਆ ਸੀ, ਉਦੋਂ ਮੈਂਬਰ ਪਾਰਲੀਮੈਂਟ ਸੀ ਭਗਵੰਤ ਸਿੰਘ ਮਾਨ, ਮੈਂ ਉਹਨਾਂ ਦੇ ਨਾਲ ਆਇਆ ਸੀ, ਬਹੁਤ ਵੱਡਾ ਟੂਰਨਾਮੈਂਟ ਸੀ। ਬਾਈ ਜੀ ਤੁਸੀਂ ਸਾਰੇ ਸਿਆਣੇ ਬੈਠੇ ਹੋ, ਆਮ ਖਾਸ ਇਹ ਹੁੰਦਾ ਵੀ ਜੇ ਨਾ ਕਿਸੇ ਹੋਰ ਪਾਰਟੀ ਦਾ ਲੀਡਰ ਟੂਰਨਾਮੈਂਟ 'ਚ ਆਵੇ, ਜਿਹੜਾ ਦੂਜੀ ਪਾਰਟੀ ਦਾ ਸੰਬੰਧਿਤ ਸਰਪੰਚ ਹੁੰਦਾ ਨਾ, ਉਹ ਟਾਲਾ ਵੱਟ ਜਾਂਦਾ, ਉਹ ਪਾਸੇ ਹੋ ਜਾਂਦਾ ਵੀ ਠੀਕ ਆ ਯਾਰ ਇਹ ਦੂਜੀ ਪਾਰਟੀ ਦਾ ਲੀਡਰ ਆ, ਮੇਰੀ ਇਹਦੇ ਨਾਲ ਫੋਟੋ ਨਾ ਆ ਜੇ। ਤੇ ਮੈਂ ਉਸ ਗੱਲ ਕਰਕੇ ਮੈਂ ਇਸ ਬੰਦੇ ਦਾ, ਮੈਂ ਕਹਿਣਾ ਵੀ ਮੈਂ ਇੰਨੀ ਇੱਜ਼ਤ ਕਰਦਾ, ਸਰਦਾਰ sukhwinder singh calcutta ਨੇ ਤੁਹਾਡੇ ਵੀ, ਕਿਉਂਕਿ ਤੁਸੀਂ ਸਾਰੇ ਪਿੰਡ ਵਾਲੇ ਵੀ ਬੈਠੇ ਹੋ, ਤੁਹਾਡੇ ਵੀ ਧਿਆਨ 'ਚ ਹੋਊ ਇਹ ਗੱਲ ਵੀ ਉਦੋਂ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਐਮਪੀ ਹੁੰਦੇ ਸੀ ਇੱਥੇ ਆਏ, ਇਹਨਾਂ ਨੇ ਮੂਹਰੇ ਹੋ ਕੇ ਮੁੱਖ ਮੰਤਰੀ ਦਾ ਸਵਾਗਤ ਕੀਤਾ, ਮੂਹਰੇ ਹੋ ਕੇ ਮੁੱਖ ਮੰਤਰੀ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਸਾਰਾ ਸਨਮਾਨ ਦਿੱਤਾ ਤੇ ਮਾਈਕ ਤੇ ਬੋਲਿਆ ਵੀ ਮੈਂ ਜੀ ਐਮਪੀ ਦਾ, ਉਦੋਂ ਐਮਪੀ ਸੀ, ਐਮਪੀ ਭਗਵੰਤ ਸਿੰਘ ਮਾਨ ਦਾ ਸਵਾਗਤ ਕਰਦਾ ਤੇ ਮੈਂ ਇਹਨਾਂ ਤੋਂ ਪਿੰਡ ਵਾਸਤੇ ਗ੍ਰਾਂਟ ਮੰਗਦਾ, ਕਿਉਂਕਿ ਮੈਂ ਪਿੰਡ ਦਾ ਸਰਪੰਚ ਆ, ਨਾ ਕਿ ਕਿਸੇ ਪਾਰਟੀ ਦਾ, ਵੱਡਾ ਦਿਲ ਕਰਕੇ। ਤੇ ਇਸੇ ਭਗਵੰਤ ਸਿੰਘ ਮਾਨ ਜੀ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਈਆਂ ਹੋਣਗੀਆਂ, ਪੰਜ ਮਿੰਟ ਲਾ ਕੇ ਇਹਨਾਂ ਦੀ sukhwinder singh calcutta ਜੀ ਦੀ ਤਾਰੀਫ ਕੀਤੀ ਸੀ। ਇਹ ਕਿਹਾ ਸੀ ਵੀ ਹਾਂ ਭਾਈ ਇਹ ਨੌਜਵਾਨ ਆਗੂ ਆ ਜਿਹੜਾ, ਇਹ ਅਸਲ ਸਰਪੰਚੀ ਕਰ ਰਿਹਾ, ਇਹ ਪਿੰਡ ਦਾ ਚੁਣਿਆ ਹੋਇਆ ਸਰਪੰਚ ਆ, ਨਾ ਕਿ ਕਿਸੇ ਪਾਰਟੀ ਦਾ। ਉਹ ਭਾਈ ਮੈਂ ਤੁਹਾਨੂੰ ਕਹਿਣਾ ਚਾਹਣਾ, ਇਹ ਉਹੀ ਸਰਪੰਚ ਆ, ਇਹ ਉਹੀ ਸਰਪੰਚ ਆ। ਮੁੱਖ ਮੰਤਰੀ ਸਾਹਿਬ ਜੇ ਤੁਹਾਨੂੰ ਯਾਦ ਨਹੀਂ ਨਾ, ਤੁਹਾਨੂੰ ਅਸੀਂ ਯਾਦ ਕਰਾਉਣੇ ਆ। ਪਰ ਹੁਣ ਤੁਸੀਂ ਸੱਤਾ ਦੇ ਨਸ਼ੇ 'ਚ ਸਾਰੇ ਇੰਨੇ ਮਤਲਬ ਕਿ ਗੁੰਮ ਹੋ ਵੀ ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਥੱਲੇ ਕੀ ਹੋ ਰਿਹਾ। ਪੰਜਵਾਂ ਦਿਨ ਚੜ੍ਹ ਗਿਆ ਧਰਨੇ ਨੂੰ, ਪੰਜਵਾਂ ਦਿਨ ਸਾਰੇ ਪੰਜਾਬ 'ਚ, ਮਤਲਬ ਕਿ ਜਿੱਥੇ ਜਿੱਥੇ ਪੰਜਾਬੀ ਭਾਰਤ ਤੋਂ ਬਾਹਰ ਵੀ ਵਸਦੇ ਆ, ਤਾਂ ਮੈਂ ਸਮਝਦਾ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਭਾਈ Sehna ਦੇ ਵਿੱਚ, ਬਰਨਾਲੇ ਦੇ ਵਿੱਚ ਕੀ ਹੋ ਰਿਹਾ, ਇਹ ਕਿਉਂ ਹੋਇਆ। ਪਰ ਤੁਹਾਡੇ ਤੁਹਾਨੂੰ ਨਹੀਂ ਪਤਾ ਲੱਗਿਆ, ਤੁਹਾਨੂੰ ਨਹੀਂ ਪਤਾ ਲੱਗਿਆ, ਤੁਹਾਡੀ ਇੰਟੈਲੀਜੈਂਸ ਨੂੰ ਨਹੀਂ ਪਤਾ ਲੱਗਿਆ, ਤੁਹਾਡੀ ਜਿਹੜੀ ਪੁਲਿਸ ਜਿਹੜੀ ਸਿਰਫ ਤੇ ਸਿਰਫ ਤੁਹਾਡੇ ਕਹਿਣ ਤੇ ਕਾਰਵਾਈ ਕਰਦੀ ਆ, ਉਹਨੂੰ ਨਹੀਂ ਪਤਾ ਲੱਗਿਆ। ਸੋ ਬੜੇ ਦੁੱਖ ਦੀ ਗੱਲ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਲਾਮ ਕਰਦਾ ਵੀ ਤੁਸੀਂ ਇਸ ਸੰਘਰਸ਼ ਦੇ ਵਿੱਚ ਉਸ ਪਰਿਵਾਰ ਦਾ, ਸਾਡੀ ਮਾਂ ਦਾ, ਸਾਡੀ ਭੈਣ ਦਾ, ਸਾਡੇ ਉਸ ਭਰਾ ਦਾ ਜੋ ਚਲਾ ਗਿਆ, ਉਹਦਾ ਸਾਥ ਦੇ ਰਹੇ ਹੋ। ਤੇ ਮੈਂ ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਸੰਘਰਸ਼ ਆ, ਇਹ ਜਿਹੜਾ ਧਰਨਾ, ਭਰਾ ਮੇਰਿਓ, ਇਹ ਇਕੱਲਾ ਹੁਣ ਇਸ ਪਰਿਵਾਰ ਦਾ ਨਹੀਂ ਰਿਹਾ, ਇਕੱਲਾ ਹੁਣ ਸਰਦਾਰ sukhwinder singh calcutta ਦਾ ਨਹੀਂ ਰਿਹਾ। ਇਹ ਹੁਣ ਉਹ ਇਨਸਾਫ ਦੀ ਲੜਾਈ ਬਣ ਚੁੱਕੀ ਆ ਵੀ ਜਿੰਨੇ ਪੰਜਾਬ 'ਚ ਇਸ ਤੋਂ ਪਹਿਲਾਂ ਜਿਹੜੀਆਂ ਵੀ ਸਰਕਾਰਾਂ ਰਹੀਆਂ ਨੇ, ਜੋ ਪੰਜਾਬ ਦੇ ਵਿੱਚ ਵਧੀਕੀਆਂ ਹੋਈਆਂ ਨੇ, ਉਹਨਾਂ ਵਧੀਕੀਆਂ ਦੇ ਖਿਲਾਫ ਆ। ਤੇ ਜੇ ਆਪਾਂ ਇਸ ਚੀਜ਼ 'ਚ ਆਪਾਂ ਕਾਮਯਾਬ ਹੋਵਾਂਗੇ, ਸੌ ਪਰਸੈਂਟ ਹੋਵਾਂਗੇ। ਮੈਂ ਕਹਿਣਾ ਵੀ ਜਦੋਂ ਆਪਾਂ ਆ ਇਸ ਸੰਘਰਸ਼ 'ਚ ਕਾਮਯਾਬ ਹੋਏ ਤਾਂ ਤੁਸੀਂ ਯਾਦ ਰੱਖਿਓ, ਆਉਣ ਵਾਲੇ ਸਮੇਂ ਤੱਕ, ਕੋਈ ਬਾਹਲਾ ਲੰਬਾ ਸਮਾਂ ਤਾਂ ਨਹੀਂ ਕਹਿੰਦਾ ਮੈਂ, ਪਰ ਪੰਜ ਸੱਤ ਸਾਲ ਤੱਕ ਕਿਸੇ ਸਰਕਾਰ ਦੀ ਕੋਈ ਵੀ ਆਈ ਜਾਵੇ, ਕਿਸੇ ਸਰਕਾਰ ਦੀ ਜੁਰਤ ਨਹੀਂ ਰਹਿਣੀ ਵੀ ਕਿਸੇ ਸਰਪੰਚ ਨਾਲ, ਕਿਸੇ ਐਮਸੀ ਨਾਲ ਜਾਂ ਕਿਸੇ ਮੋਹਤਬਾਰ ਨਾਲ ਜਾਂ ਕਿਸੇ ਵੀ ਇਨਸਾਨ ਨਾਲ ਉਹ ਧੱਕਾ ਕਰ ਸਕਣ, ਵਧੀਕੀ ਕਰ ਸਕਣ। ਸੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਸਾਰਿਆਂ ਨੂੰ ਸਲਾਮ ਕਰਦਾ ਤੇ ਮੈਂ ਉਸ ਮਾਂ ਦਾ ਦੁੱਖ ਆਪਾਂ ਸਮਝ ਸਕਦੇ ਹਾਂ। ਮੈਂ ਹੁਣ ਪਹਿਲਾਂ ਵੀ ਉਹਨਾਂ ਕੋਲ ਹੀ ਬੈਠਾ ਸੀ, ਮਤਲਬ ਕਿ ਸਭ ਤੋਂ ਵੱਡਾ ਦੁੱਖ ਉਹਨਾਂ ਦਾ, ਤੇ ਕਹਿੰਦੇ ਹੁੰਦੇ ਨੇ ਖੁਸ਼ੀ ਵੰਡਾਇਆ ਵੱਧ ਜਾਂਦੀ ਹੁੰਦੀ ਹੈ ਤੇ ਦੁੱਖ ਵੰਡਾਇਆ ਘਟ ਜਾਂਦਾ। ਤੇ ਪਰ ਜਿਹੜੇ ਆਪਾਂ ਸੈਂਕੜਿਆਂ ਦੀ ਗਿਣਤੀ 'ਚ ਇੱਥੇ ਵਿਰਾਜਮਾਨ ਆ, ਆਪਾਂ ਉਹਨਾਂ ਦਾ ਦੁੱਖ ਵੰਡਾ ਰਹੇ ਹਾਂ ਤੇ ਪ੍ਰਮਾਤਮਾ ਆਪਾਂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਇੰਨਾ ਕਹਿੰਦਾ ਹੋਇਆ ਮੈਂ ਆਪਣੀ ਜਗ੍ਹਾ ਲਵਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।